ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰੱਖੜੀ ਦੇ ਤਿਉਹਾਰ ਨਾਲ ਸੰਬੰਧਿਤ ਕੁਝ ਕੁ ਵਿਚਾਰਾਂ ਜਾਣਨ ਦਾ ਯਤਨ ਕਰਾਂਗੇ। ਇਹ ਰੱਖੜੀ ਦਾ ਤਿਉਹਾਰ ਹੈ ਜਿਹੜਾ ਕਿੱਥੋਂ ਆਇਆ ਹੈ ਅਤੇ ਇਸ ਦਾ ਗੁਰਮਤਿ ਦੇ ਅੰਦਰ ਕੀ ਸੰਬੰਧ ਹੈ, ਕੀ ਸਿੱਖਾਂ ਦੇ ਘਰਾਂ ਦੇ ਵਿੱਚ ਜਿਵੇਂ ਰੱਖੜੀ ਦਾ ਤਿਉਹਾਰ ਅੱਜ ਮਨਾਇਆ ਜਾਂਦਾ ਹੈ, ਇਹ ਵਾਜਬ ਹੈ, ਇਹ ਠੀਕ ਹੈ? ਅਸੀਂ ਇਸ ਦੇ ਬਾਬਤ ਥੋੜ੍ਹੀ ਜਿਹੀ ਵਿਚਾਰ ਸਾਂਝੇ ਕਰਨ ਦਾ ਯਤਨ ਕਰਾਂਗੇ। ਆਮ ਤੌਰ 'ਤੇ ਜਦੋਂ ਰੱਖੜੀ ਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਜਾਂ ਰੱਖੜੀ ਨੂੰ ਆਮ ਤੌਰ 'ਤੇ ਜੋ ਸਮਾਜ ਵਿੱਚ ਮੰਨਿਆ ਗਿਆ ਹੈ, ਭੈਣ ਅਤੇ ਭਰਾ ਦਾ ਜਿਹੜਾ ਪਿਆਰ ਦਾ ਪ੍ਰਤੀਕ ਰੱਖੜੀ ਨੂੰ ਕਿਹਾ ਜਾਂਦਾ ਹੈ। ਹੁਣ ਇਹਨੂੰ ਹਿੰਦੀ ਦੇ ਵਿੱਚ ਰਕਸ਼ਾ ਬੰਧਨ ਵੀ ਕਹਿੰਦੇ ਨੇ, ਰੱਖਿਆ ਕਰਨੀ ਜਾਂ ਕਿਸੇ ਦੀ ਸਹਾਇਤਾ ਕਰਨੀ ਜਾਂ ਕਿਸੇ ਦੀ ਮਦਦ ਕਰਨੀ। ਅਸਲ ਵਿੱਚ ਜਦੋਂ ਅਸੀਂ ਥੋੜ੍ਹਾ ਜਿਹਾ ਇਹਦੇ ਪਿਛੋਕੜ ਵਾਲੇ ਪਾਸੇ ਜਾਈਏ ਤਾਂ ਜਿੰਨਾ ਕੁ ਸਾਡੇ ਕੋਲ ਮੌਜੂਦ ਹੈ ਜਾਂ ਜਿੰਨਾ ਕੁ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਸਮਝਦੇ ਹਾਂ, ਇਹਦੇ ਬਾਰੇ ਇੱਕ ਬੜੀ ਪੁਰਾਣੀ ਜਿਹੜੀ ਕਹਾਣੀ ਹੈ ਉਹ ਪ੍ਰਚਲਿਤ ਹੈ ਕਿ ਜਦੋਂ ਹੁਮਾਯੂੰ ਰਾਜਾ ਮੁਗਲ ਸ਼ਾਸਕ ਇਸ ਖਿੱਤੇ ਦੇ ਉੱਪਰ ਰਾਜ ਕਰਦੇ ਸਨ ਤਾਂ ਰਾਜ ਕਰਦੇ ਕਰਦੇ ਹੁਮਾਯੂੰ ਨੇ ਜਿਹੜਾ ਆਪਣਾ ਹਮਲਾ ਉਹ ਚਿਤੌੜਗੜ੍ਹ ਦੇ ਵਿੱਚ ਕੀਤਾ। ਉਦੋਂ ਚਿਤੌੜਗੜ੍ਹ ਦੇ ਵਿੱਚ ਜਿਹੜਾ ਰਾਜਾ ਰਾਜ ਕਰਦਾ ਸੀ ਉਹਦਾ ਨਾਮ ਸੀ ਸਾਗਾ। ਜਦੋਂ ਹੁਮਾਯੂੰ ਨੇ ਚਿਤੌੜਗੜ੍ਹ 'ਤੇ ਹਮਲਾ ਕੀਤਾ ਤਾਂ ਸਾਗਾ ਦੀ ਜਿਹੜੀ ਵਿਧਵਾ ਪਤਨੀ ਸੀ ਉਸਨੇ ਹੁਮਾਯੂੰ ਨੂੰ ਇੱਕ ਚਿੱਠੀ ਭੇਜੀ ਜਿਸ ਦਾ ਨਾਂ ਇਤਿਹਾਸ ਵਿੱਚ ਕਰਮਾਵੰਤੀ ਕਰਕੇ ਲਿਖਿਆ ਹੈ। ਜਦੋਂ ਉਸਨੇ ਹੁਮਾਯੂੰ ਨੂੰ ਚਿੱਠੀ ਲਿਖੀ ਤੇ ਚਿੱਠੀ ਦੇ ਨਾਲ ਇੱਕ ਉਹਨੇ ਰੱਖੜੀ ਭੇਜ ਦਿੱਤੀ ਕਿ ਮੈਂ ਤੇਰੇ ਰੋਕ ਮੈਂ ਤੇਰੇ ਗੁੱਟ 'ਤੇ ਰੱਖੜੀ ਬੰਨ੍ਹਦੀ ਹਾਂ, ਤੂੰ ਇਸ ਸਾਡੇ ਖਿੱਤੇ ਦੇ ਉੱਪਰ ਹਮਲਾ ਨਾ ਕਰ, ਤੂੰ ਸਾਨੂੰ ਨਾ ਉਜਾੜ, ਤੂੰ ਸਾਡੇ ਘਰ ਘਾਟ ਬਰਬਾਦ ਨਾ ਕਰ। ਫਿਰ ਮੰਨਿਆ ਜਾਂਦਾ ਹੈ ਕਿ ਹੁਮਾਯੂੰ ਨੇ ਉਸ ਦੀ ਜਿਹੜੀ ਖਿੱਲਤ ਹੈ ਉਸ ਨੂੰ ਪ੍ਰਵਾਨ ਕਰ ਲਿਆ ਤੇ ਉਸ ਤੋਂ ਬਾਅਦ 'ਚ ਜਿਹੜੀ ਰੱਖੜੀ ਹੈ ਉਹ ਉਹਨੇ ਆਪਣੇ ਗੁੱਟ 'ਤੇ ਬੰਨ੍ਹ ਲਈ। ਹੁਣ ਇਹ ਗੱਲ ਹੈ ਪੰਦਰਾਂ ਸੌ ਤੀਹ ਦੀ। ਵੈਸੇ ਆਮ ਤੌਰ 'ਤੇ ਰੱਖੜੀ ਬਾਰੇ ਇਹ ਵੀ ਕਥਾ ਪ੍ਰਚਲਿਤ ਹੈ ਕਿ ਪੁਰਾਣੇ ਸਮੇਂ ਵਿੱਚ ਜਦੋਂ ਹਮਲਾਵਰ ਗਜਨੀ ਵਾਲੇ ਪਾਸਿਓਂ ਇਸ ਦੇਸ਼ ਦੇ ਵਿੱਚ ਹਮਲਾ ਕਰਨ ਦੇ ਵਾਸਤੇ ਆਉਂਦੇ ਸਨ ਤਾਂ ਇੱਥੋਂ ਦੀਆਂ ਬਹੂ ਬੇਟੀਆਂ ਨੂੰ ਆਪਣੀ ਕੈਦ ਦੇ ਵਿੱਚ ਬੰਦੀ ਬਣਾ ਕੇ ਆਪਣੇ ਦੇਸ਼ ਦੇ ਵਿੱਚ ਲੈ ਜਾਂਦੇ ਸਨ, ਜਿੱਥੇ ਗਜਨੀ ਦੇ ਬਾਜ਼ਾਰ ਵਿੱਚ ਉਹਨਾਂ ਨੂੰ ਟਕੇ ਟਕੇ 'ਤੇ ਵੇਚਿਆ ਜਾਂਦਾ ਸੀ। ਹੁਣ ਇਹ ਜਿਹੜਾ ਬੜਾ ਲੰਮਾ ਸਮਾਂ ਸਿਲਸਿਲਾ ਚੱਲਦਾ ਰਿਹਾ। ਇੱਥੋਂ ਦੇ ਜਿਹੜੇ ਲੋਕ ਸਨ ਜਾਂ ਜਿਹੜੇ ਇਸ ਖਿੱਤੇ ਦੇ ਲੋਕ ਇਹਨਾਂ ਦੀ ਜਨਮ ਭੂਮੀ ਸੀ, ਉਹਨਾਂ ਦੇ ਕੋਲ ਇੰਨੀ ਸਮਰੱਥਾ ਨਹੀਂ ਸੀ ਕਿ ਉਹ ਆਪਣੀਆਂ ਧੀਆਂ ਭੈਣਾਂ ਨੂੰ ਉਹਨਾਂ ਮੁਗਲਾਂ ਦੀ ਕੈਦ ਦੇ ਵਿੱਚੋਂ ਛੁਡਾ ਸਕਦੇ। ਫਿਰ ਅੱਗੋਂ ਫਿਰ ਭੈਣਾਂ ਨੇ ਇੱਕ ਤਰੀਕਾ ਕੱਢਿਆ। ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀਆਂ ਹਾਂ, ਇਸ ਕਰਕੇ ਰੱਖੜੀ ਬੰਨ੍ਹਦੀਆਂ ਹਾਂ ਕਿ ਜਦੋਂ ਵੀ ਮੁਗਲ ਹਮਲਾਵਰ ਇੱਥੇ ਆਉਣਗੇ, ਹਮਲਾ ਕਰਨਗੇ ਤੇ ਜਿਹੜੇ ਸਾਡੇ ਭਰਾ ਹਨ ਉਹ ਇਸ ਗੱਲ ਦਾ ਵਚਨ ਲੈਣ ਕਿ ਉਹ ਸਾਡੀ ਉਹਨਾਂ ਸਮਿਆਂ ਦੇ ਵਿੱਚ ਫਿਰ ਸਹਾਇਤਾ ਕਰਨਗੇ। ਹੁਣ ਇਹ ਜਿਹੜੀ ਪ੍ਰਥਾ ਹੈ ਕਿਤੇ ਨਾ ਕਿਤੇ ਮੰਨਿਆ ਜਾਂਦਾ ਹੈ ਕਿ ਇਸ ਸਿਲਸਿਲੇ ਦੇ ਵਿੱਚੋਂ ਚੱਲੀ ਹੈ। ਵੈਸੇ ਕੋਈ ਇਹਦਾ ਮੂਲ ਮੁੱਦਾ ਸਾਡੇ ਇਤਿਹਾਸ ਵਿੱਚ ਲੱਭਦਾ ਨਹੀਂ ਕਿ ਕਿੱਥੋਂ ਪ੍ਰਥਾ ਸ਼ੁਰੂ ਹੋਈ ਹੈ। ਇਹ ਚੀਜ਼ਾਂ ਜਿਹੜੀਆਂ ਹਨ ਇਹ ਕਿਤਾਬਾਂ ਦੇ ਵਿੱਚ ਲਿਖੀਆਂ ਹਨ।
ਹੁਣ ਹੌਲੀ ਹੌਲੀ ਚੱਲਦੀ ਚੱਲਦੀ ਇਹ ਪ੍ਰਥਾ ਸਿੱਖਾਂ ਦੇ ਵਿੱਚ ਵੀ ਆ ਗਈ। ਅੱਜ ਤੁਸੀਂ ਵੇਖੋ, ਸਿੱਖ ਘਰਾਂ ਦੇ ਵਿੱਚ ਵੀ ਜਿਹੜਾ ਰੱਖੜੀ ਦਾ ਤਿਉਹਾਰ ਹੈ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸਿੱਖ ਮੁਹੱਲਿਆਂ ਦੇ ਵਿੱਚ ਜਿਹੜੇ ਸਿੱਖ ਧਰਮ ਨਾਲ ਸੰਬੰਧਿਤ ਲੋਕ ਹਨ, ਉਹ ਵੀ ਰੱਖੜੀ ਦੇ ਤਿਉਹਾਰ ਵਾਲੇ ਦਿਨ ਉਹਨਾਂ ਦੀਆਂ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ। ਅੱਜ ਇਹ ਚੱਲਦਾ ਚੱਲਦਾ ਸਾਡੇ ਸਿੱਖ ਧਰਮ ਦੇ ਵਿੱਚ ਵੀ ਦਾਖਲ ਹੋ ਚੁੱਕਾ ਹੈ। ਜਿਵੇਂ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਆਏ ਸਾਲ ਬੜੀ ਪ੍ਰਚਲਿਤ ਰਹਿੰਦੀ ਹੈ ਕਿ ਜਿਹੜੀ ਭੈਣ ਨਾਨਕੀ ਹੈ ਉਹ ਬੈਠੀ ਹੈ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁੱਟ ਦੇ ਉੱਪਰ ਭੈਣ ਨਾਨਕੀ ਰੱਖੜੀ ਬੰਨ੍ਹ ਰਹੀ ਹੈ। ਹੁਣ ਮੈਂ ਇੱਕ ਛੋਟੀ ਜਿਹੀ ਇੱਥੇ ਬੇਨਤੀ ਕਰਨਾ ਚਾਹਾਂਗਾ। ਜਦੋਂ ਪਹਿਲੀ ਵਾਰੀ ਰੱਖੜੀ ਦਾ ਤਿਉਹਾਰ ਸਾਡੀਆਂ ਕਿਤਾਬਾਂ ਵਿੱਚ ਲਿਖਿਆ ਤੇ ਉਹ ਲਿਖਿਆ ਹਮਾਯੂੰ ਵੇਲੇ, ਜਦੋਂ ਉਹਨੇ ਚਿਤੌੜਗੜ੍ਹ ਤੇ ਹਮਲਾ ਕੀਤਾ ਸੀ। ਹੁਣ ਇਹ ਗੱਲ ਹੈ ਪੰਦਰਾਂ ਸੌ ਤੀਹ ਦੀ ਤੇ ਬੇਬੇ ਨਾਨਕੀ ਜੀ ਪੰਦਰਾਂ ਸੌ ਅਠਾਰਾਂ ਦੇ ਵਿੱਚ ਅਕਾਲ ਚਲਾਣਾ ਕਰਦੇ ਨੇ, ਯਾਨੀ ਕਿ ਕੁਝ ਸਮਾਂ ਪਹਿਲਾਂ ਬੇਬੇ ਨਾਨਕੀ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਜਿਹੜੀ ਰੱਖੜੀ ਦੀ ਪ੍ਰਥਾ ਹੈ ਇਹ ਬਹੁਤ ਬਾਅਦ ਵਿੱਚ ਆਈ ਹੈ। ਤੇ ਸਾਡੇ ਸਿੱਖਾਂ ਦੇ ਵਿੱਚ ਇਹਨਾਂ ਤਸਵੀਰਾਂ ਦੇ ਰਾਹੀਂ ਬਹੁਤ ਮਿਲਗੋਭਾ ਕੀਤਾ ਗਿਆ ਹੈ। ਜਦੋਂ ਕਿਸੇ ਨੂੰ ਇਹ ਸਵਾਲ ਕੀਤਾ ਜਾਂਦਾ ਹੈ ਕਿ ਰੱਖੜੀ ਜਿਹੜੀ ਹੈ ਗੁਰਮਤਿ ਦਾ ਤਿਉਹਾਰ ਨਹੀਂ ਜਾਂ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਤਾਂ ਸਾਡੇ ਸਾਹਮਣੇ ਇੱਕ ਟੁੱਚਰ ਦੇ ਵਜੋਂ ਇਹ ਦਲੀਲ ਪੇਸ਼ ਕੀਤੀ ਜਾਂਦੀ ਹੈ ਕਿ ਵੇਖੋ ਜੀ, ਰੱਖੜੀ ਤਾਂ ਬੇਬੇ ਨਾਨਕੀ ਨੇ ਗੁਰੂ ਨਾਨਕ ਸਾਹਿਬ ਦੇ ਗੁੱਟ ਤੇ ਵੀ ਬੰਨ੍ਹੀ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀਆਂ ਗੁਰਮਤਿ ਵਿੱਚ ਤਸਵੀਰਾਂ ਹਨ ਇਹ ਮਨੋਕਲਪਿਤ ਹਨ, ਇਹ ਬੰਦੇ ਦੀ ਆਪਣੀ ਸੋਚ ਦੇ ਵਿੱਚੋਂ ਪੈਦਾ ਹੋਈਆਂ ਹਨ, ਇਹ ਬੰਦੇ ਨੇ ਆਪਣੀ ਸੋਚ ਦੇ ਵਿੱਚੋਂ ਤਿਆਰ ਕੀਤੀਆਂ ਹਨ। ਗੁਰਮਤਿ ਦੇ ਵਿੱਚ ਤਸਵੀਰ ਦਾ ਕਿਤੇ ਦੂਰ ਦਾ ਵੀ ਸੰਬੰਧ ਨਹੀਂ। ਗੁਰਮਤਿ ਇਹਨਾਂ ਤਸਵੀਰਾਂ ਦੇ ਵਿੱਚ ਪੈਂਦੀ ਨਹੀਂ। ਸਤਿਗੁਰ ਦੀ ਬਾਣੀ ਨੇ ਵਾਰ-ਵਾਰ ਇਹਨਾਂ ਦਾ ਖੰਡਨ ਵੀ ਕੀਤਾ ਹੈ। ਹੁਣ ਵੈਸੇ ਤਾਂ ਪੁਰਾਣੇ ਸਮੇਂ ਵਿੱਚ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਤੇ ਸਹਾਇਤਾ ਕਰਨ ਦਾ ਬਚਨ ਲੈਂਦੀ ਸੀ, ਪਰ ਇੱਥੋਂ ਦੇ ਲੋਕਾਂ ਕੋਲ ਇੰਨੀ ਸਮਰੱਥਾ ਨਹੀਂ ਸੀ ਕਿ ਉਹ ਆਪਣੀਆਂ ਇਹਨਾਂ ਭੈਣਾਂ ਦੀ ਰਾਖੀ ਕਰ ਸਕਦੇ, ਇਹਨਾਂ ਦੀ ਹਿਫਾਜ਼ਤ ਕਰ ਸਕਦੇ। ਫਿਰ ਹੁੰਦਾ ਕੀ ਸੀ, ਜਦੋਂ ਭਾਰਤ ਦੇ ਦੱਖਣੀ ਹਿੱਸੇ ਦੇ ਵਿੱਚੋਂ ਔਰਤਾਂ ਨੂੰ ਬੰਦੀ ਬਣਾ ਕੇ ਤੇ ਆਪਣੇ ਦੇਸ਼ ਵਿੱਚ ਲਿਜਾਇਆ ਜਾਂਦਾ ਸੀ, ਤਾਂ ਜਿਹੜੇ ਪੰਜਾਬ ਦੇ ਰਹਿਣ ਵਾਲੇ ਬਸ਼ਿੰਦੇ ਸਨ, ਜਿਹੜੇ ਪੰਜਾਬ ਵਿੱਚ ਸਿੱਖ ਰਹਿੰਦੇ ਸਨ, ਭੈਣਾਂ ਉਹਨਾਂ ਦੇ ਅੱਗੇ ਇੱਕ ਅਰਦਾਸ ਕਰਦੀਆਂ ਸਨ, ਕੋਈ ਗੱਲ ਨਹੀਂ, ਸਾਡੇ ਭਰਾਵਾਂ ਨੇ ਸਾਡੀ ਸਹਾਇਤਾ ਨਹੀਂ ਕੀਤੀ, ਸਾਨੂੰ ਕੋਈ ਗਿਲਾ ਨਹੀਂ, ਇਹਨਾਂ ਨੇ ਆਪਣੇ ਗੁੱਟ ਤੇ ਰੱਖੜੀ ਬਣਾ ਕੇ ਵਚਨ ਵੀ ਲਿਆ ਸੀ, ਸਾਨੂੰ ਕੋਈ ਸਹਾਇਤਾ ਨਹੀਂ, ਪਰ ਅਸੀਂ ਇਸ ਆਸ ਤੇ ਅਜੇ ਤੱਕ ਜਿਉਂਦੀਆਂ ਹਾਂ ਕਿ ਸਾਡੇ ਭਰਾ ਪੰਜਾਬ ਵਿੱਚ ਆਉਣਗੇ, ਜਿਹੜੇ ਭਰਾ ਇਹਨਾਂ ਦੀ ਕੈਦ ਵਿੱਚੋਂ ਸਾਨੂੰ ਛੁਡਾ ਕੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਫਿਰ ਮਹਿਫੂਜ਼ ਪਹੁੰਚਾਉਣਗੇ। ਹੁਣ ਕਿੱਡੀ ਕਮਾਲ ਦੀ ਗੱਲ ਹੈ, ਜੱਸਾ ਸਿੰਘ ਆਹਲੂਵਾਲੀਆ ਜਿਸ ਨੇ ਅਹਿਮਦ ਸ਼ਾਹ ਅਬਦਾਲੀ ਦੀ ਕੈਦ ਦੇ ਵਿੱਚੋਂ ਬਾਈ ਸੌ ਇਸਤਰੀਆਂ ਨੂੰ ਛੁਡਾ ਕੇ ਤੇ ਥਾਂ ਥਾਈਂ ਉਹਨਾਂ ਦੇ ਘਰਾਂ ਵਿੱਚ ਪਹੁੰਚਾਇਆ ਸੀ। ਮੈਂ ਨਹੀਂ ਕਦੀ ਪੜ੍ਹਿਆ ਕਿ ਜੱਸਾ ਸਿੰਘ ਆਹਲੂਵਾਲੀਏ ਨੇ ਇਤਿਹਾਸ ਵਿੱਚ ਕਿਤੇ ਆਪਣੀ ਭੈਣ ਦੇ ਕੋਲੋਂ ਜਾਂ ਉਹਨਾਂ ਇਸਤਰੀਆਂ ਦੇ ਕੋਲੋਂ ਰੱਖੜੀਆਂ ਬੰਨ੍ਹਵਾਈਆਂ ਸਨ। ਇਹ ਅੱਜ ਪ੍ਰਥਾ ਹੌਲੀ ਹੌਲੀ ਸਾਡੇ ਸਿੱਖ ਪੰਥ ਦੇ ਵਿੱਚ, ਸਾਡੇ ਸਿੱਖ ਧਰਮ ਵਿੱਚ ਘਰ ਕਰ ਗਈ, ਪਰ ਕਿਤੇ ਨਾ ਕਿਤੇ ਉਹ ਤਰੀਕੇ ਵਰਤੇ ਜਾ ਰਹੇ ਹਨ ਕਿ ਜਦੋਂ ਭਰਾ ਆਪਣੀ ਭੈਣ ਦੀ ਰੱਖਿਆ ਦੇ ਵਾਸਤੇ ਤਿਆਰ ਹੁੰਦਾ ਹੈ ਤਾਂ ਭੈਣ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ। ਪਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹਨਾਂ ਦਾ ਗੁਰਮਤਿ ਦੇ ਨਾਲ ਕੋਈ ਸੰਬੰਧ ਨਹੀਂ। ਜਦੋਂ ਔਰਤ ਦਾ ਆਨੰਦ ਕਾਰਜ ਆਪਣੇ ਪਤੀ ਦੇ ਨਾਲ ਹੋ ਜਾਂਦਾ ਹੈ ਤਾਂ ਉਦੋਂ ਔਰਤ ਦੀ ਹਿਫਾਜ਼ਤ ਉਹਦਾ ਪਤੀ ਕਰਦਾ ਹੈ, ਨਾ ਕਿ ਔਰਤ ਦੀ ਹਿਫਾਜ਼ਤ ਕਰਨ ਵਾਸਤੇ ਉਹਦਾ ਭਰਾ ਉਸ ਸਮੇਂ। ਫਿਰ ਇਸ ਹਿਸਾਬ ਦੇ ਨਾਲ ਤਾਂ ਔਰਤ ਨੂੰ ਆਪਣੇ ਪਤੀ ਦੇ ਗੁੱਟ ਤੇ ਰੱਖੜੀ ਬੰਨ੍ਹਣੀ ਚਾਹੀਦੀ ਹੈ।
ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਨਾਂ ਦਾ ਗੁਰਮਤਿ ਦੇ ਵਿੱਚ ਕੋਈ ਸੰਬੰਧ ਨਹੀਂ। ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹੀਏ ਨਾ, ਮਹਾਰਾਜ ਨੇ ਬਾਣੀ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਰੇ ਰੱਖਦੇ ਹੋਏ ਇੱਕ ਗੱਲ ਆਖੀ ਹੈ ਕਿ ਤੇਰੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਕੇਵਲ ਇੱਕ ਸਤਿਗੁਰੂ ਕੋਲ ਹੈ। ਸਤਿਗੁਰੂ ਕੋਲ ਇੱਕ ਇਹੋ ਜਿਹੀ ਤਾਕਤ ਹੈ ਜਿਹੜਾ ਸਤਿਗੁਰੂ ਤੈਨੂੰ ਇਹਨਾਂ ਮੁਸੀਬਤਾਂ ਦੇ ਵਿੱਚੋਂ ਕੱਢ ਸਕਦਾ ਹੈ। ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਮਹਾਰਾਜ ਕਹਿੰਦੇ ਨੇ, ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ। ਉਹੋ ਹੀ ਇੱਕ ਰਾਖਾ ਹੈ ਜਿਹੜਾ ਸਾਡਾ ਸੁਆਮੀ ਹੈ, ਉਹ ਘਟ ਘਟ ਦੀ ਜਾਣਨ ਵਾਲਾ ਹੈ। ਸਤਿਗੁਰੂ ਨੇ ਇਹਨਾਂ ਬੰਦਿਆਂ ਤੋਂ ਆਸਾਂ ਲਾਹ ਕੇ ਇਹਨਾਂ ਬੰਦਿਆਂ ਦੀਆਂ ਆਸਾਂ ਨੂੰ ਪਰੇ ਰੱਖਦੇ ਬੜੇ ਪਿਆਰੇ ਬੋਲ ਆਪਣੀ ਬਾਣੀ ਵਿੱਚ ਰੱਖੇ ਹਨ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਸੋ ਆਓ ਅਸੀਂ ਵੀ ਇਹਨਾਂ ਤਿਉਹਾਰਾਂ ਨੂੰ ਆਪਣੇ ਘਰਾਂ ਵਿੱਚ ਜਿੱਥੇ ਅਸੀਂ ਦਾਖਲ ਕਰਦੇ ਹਾਂ, ਉੱਥੇ ਸਤਿਗੁਰ ਦੀ ਬਾਣੀ ਦੀ ਸਮਝ ਲੈ ਕੇ ਇਹਨਾਂ ਚੀਜ਼ਾਂ ਨੂੰ ਆਪਣੇ ਤੋਂ ਦੂਰ ਰੱਖਣ ਦਾ ਯਤਨ ਕਰੀਏ। ਸਾਡੇ ਸਿੱਖ ਇਤਿਹਾਸ ਵਿੱਚ ਸਾਡਾ ਸੰਬੰਧ ਗੁਰੂ ਸਾਹਿਬਾਨ ਦੇ ਗੁਰਤਾ ਗੱਦੀ ਦਿਵਸ ਨਾਲ, ਗੁਰੂ ਸਾਹਿਬਾਨ ਦੇ ਪ੍ਰਕਾਸ਼ ਪੁਰਬ ਨਾਲ, ਗੁਰੂ ਸਾਹਿਬਾਨ ਦੇ ਜੋਤੀ ਜੋਤ ਜਾਂ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਵਿਸਾਖੀ ਦੇ ਤਿਉਹਾਰ ਦਿੱਤੇ ਸਨ, ਜਿਨ੍ਹਾਂ ਨੂੰ ਮੌਸਮੀ ਤਿਉਹਾਰ ਕਿਹਾ ਜਾਂਦਾ ਹੈ। ਸਿੱਖ ਪੰਥ ਵਿੱਚ ਇਹਨਾਂ ਤਿਉਹਾਰਾਂ ਦਾ ਜਿਹੜਾ ਪ੍ਰਚਲਨ ਹੈ ਉਹ ਅੱਜ ਵੀ ਚੱਲ ਰਿਹਾ ਹੈ। ਰੱਖੜੀ ਵਰਗੇ ਤਿਉਹਾਰਾਂ ਦਾ ਸਿੱਖ ਪੰਥ ਅੰਦਰ ਕੋਈ ਸੰਬੰਧ ਨਹੀਂ। ਅਸੀਂ ਵੀ ਇਸ ਕੁਰੀਤੀ ਨੂੰ ਆਪਣੇ ਘਰਾਂ ਚੋਂ ਦੂਰ ਕਰੀਏ ਅਤੇ ਆਪ ਗੁਰਮਤਿ ਨੂੰ ਸਮਝਣ ਦਾ ਯਤਨ ਕਰੀਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।